ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਗੁਰਦੇ ਦੇ ਦਰਦ ਵਿੱਚ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ। ਇਸ ਨਾਲ ਗੁਰਦੇ ਦੀਆਂ ਬਿਮਾਰੀਆਂ ਦੂਰ ਹੋ ਰਹਿਣਗੀਆਂ। ਨੰਬਰ 2, ਕੋਲਡ ਡਰਿੰਕ ਨਾਲੋਂ ਦੁੱਧ ਲੱਸੀ ਪੀ ਲਿਆ ਕਰੋ। ਸਰੀਰ ਵਿੱਚ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੋਣ ਦਿੰਦੇ ਤੇ ਨਾਲ ਹੀ ਸਰੀਰ ਵਿੱਚ ਤਾਕਤ ਪਾਉਂਦੇ ਹਨ। ਪਰ ਜੇਕਰ ਤੁਸੀਂ ਕੋਲਡ ਡਰਿੰਕ ਜ਼ਿਆਦਾ ਪੀਂਦੇ ਹੋ ਤਾਂ ਤੁਹਾਡੇ ਗੁਰਦੇ, ਫੇਫੜੇ ਖਰਾਬ ਹੋਣ ਲੱਗ ਜਾਂਦੇ ਹਨ। ਨੰਬਰ 3, ਜ਼ਿਆਦਾ ਖੱਟੀਆਂ ਅਤੇ ਚਟਪਟੀਆਂ ਚੀਜ਼ਾਂ ਸਰੀਰ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ। ਇਸ ਲਈ ਇਹਨਾਂ ਦਾ ਸੇਵਨ ਘੱਟ ਤੋਂ ਘੱਟ ਕਰਿਆ ਕਰੋ। ਨੰਬਰ 4, ਜਦੋਂ ਵੀ ਤੁਸੀਂ ਕੋਈ ਵੀ ਖਾਣਾ ਖਾਂਦੇ ਹੋ ਤਾਂ ਫਰਸ਼ 'ਤੇ ਕੱਪੜਾ ਵਿਛਾ ਕੇ ਬੈਠ ਕੇ ਚੌਂਕੜਾ ਮਾਰ ਕੇ ਖਾਇਆ ਕਰੋ। ਖਾਣਾ ਵੀ ਸਵਾਦ ਲੱਗੇਗਾ ਤੇ ਪਚ ਵੀ ਜਲਦੀ ਜਾਵੇਗਾ, ਨਾਲੇ ਬਿਮਾਰੀਆਂ ਤੋਂ ਵੀ ਬਚੇ ਰਹੋਗੇ। ਨੰਬਰ 5, ਮਖਾਣਿਆਂ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜਿਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ, ਪਰ ਇਸ ਦਾ ਬਹੁਤਾ ਜ਼ਿਆਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਨੰਬਰ 6, ਕੇਲੇ ਦਾ ਦੁੱਧ ਦਾ ਪੇਸਟ ਬਣਾ ਕੇ ਚਿਹਰੇ ਉੱਪਰ ਲਗਾ ਲਿਆ ਕਰੋ। ਇਸ ਨਾਲ ਚਿਹਰੇ ਉੱਪਰ ਕੁਦਰਤੀ ਚਮਕ ਆਵੇਗੀ ਤੇ ਨਾਲ ਹੀ ਚਿਹਰੇ ਤੇ ਦਾਗ ਧੱਬੇ ਸਾਫ਼ ਹੋ ਜਾਣਗੇ। ਨੰਬਰ 7, ਹਫ਼ਤੇ ਵਿੱਚ ਇੱਕ ਵਾਰ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਹੀ ਮਿਲਾ ਕੇ ਪੀਣ ਨਾਲ ਪੇਟ ਹਮੇਸ਼ਾ ਸਾਫ਼ ਰਹਿੰਦਾ ਹੈ। ਨੰਬਰ 8, ਕਰੀਮ ਵਿੱਚ ਫਾਊਂਡੇਸ਼ਨ ਮਿਕਸ ਕਰਕੇ ਲਗਾ ਲਿਆ ਕਰੋ। ਕਦੇ ਵੀ ਹੋਰ ਮੇਕਅਪ ਕਰਨ ਦੀ ਜ਼ਰੂਰਤ ਨਹੀਂ ਪਵੇਗੀ ਤੇ ਨਾਲ ਹੀ ਚਿਹਰੇ ਤੇ ਚਮਕ ਵੀ ਬਹੁਤ ਆਵੇਗੀ। ਨੰਬਰ 9, ਜੇਕਰ ਸਾਹ ਲੈਂਦੇ ਸਮੇਂ ਦਰਦ ਮਹਿਸੂਸ ਹੋਵੇ ਤਾਂ ਇਹ ਪਿੱਤੇ ਵਿੱਚ ਪੱਥਰੀ ਹੋਣ ਦੀ ਨਿਸ਼ਾਨੀ ਹੋ ਸਕਦੀ ਹੈ। ਨੰਬਰ 10, ਰਾਤ ਨੂੰ ਸੌਣ ਤੋਂ ਪਹਿਲਾਂ ਅੱਖਾਂ ਉੱਪਰ ਸਰ੍ਹੋਂ ਦਾ ਤੇਲ ਕੋਸਾ ਕਰਕੇ ਮਲ ਲਿਆ ਕਰੋ। ਇਸ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਤੇ ਨਾਲ ਹੀ ਪੂਰੇ ਦਿਨ ਦੀ ਥਕਾਵਟ ਵੀ ਦੂਰ ਹੋ ਜਾਂਦੀ ਹੈ। ਨੰਬਰ 11, ਸਿਰ ਵਿੱਚ ਕੌੜਾ ਤੇਲ ਲਗਾਉਣ ਨਾਲ ਜੂਆਂ ਮਰ ਜਾਂਦੀਆਂ ਹਨ। ਨੰਬਰ 12, ਖਾਂਸੀ ਨੂੰ ਜਲਦ ਰੋਕਣ ਲਈ ਘਿਓ ਵਿੱਚ ਕਾਲੀ ਮਿਰਚ ਪਾ ਕੇ ਉਸ ਨੂੰ ਗਰਮ ਕਰਕੇ ਕਾਲੀ ਮਿਰਚ ਕੱਢ ਕੇ ਖਾ ਲਓ, ਜਲਦੀ ਨਾਲ ਖਾਂਸੀ ਠੀਕ ਹੋ ਜਾਵੇਗੀ। ਇਸ ਤੋਂ ਇਲਾਵਾ ਦੁਬਾਰਾ ਵੀ ਨਹੀਂ ਹੋਵੇਗੀ। ਨੰਬਰ 13, ਨਿੰਮ ਦਾ ਰਸ ਪੀਣ ਨਾਲ ਫੋੜੇ ਨਹੀਂ ਨਿਕਲਦੇ ਅਤੇ ਦਾਦ, ਖਾਜ, ਖੁਰਕ ਵੀ ਦੂਰ ਹੋ ਜਾਂਦੀ ਹੈ। ਨੰਬਰ 14, ਸਫੇਦ ਜੀਰੇ ਦਾ ਇਸਤੇਮਾਲ ਕਰ ਲਿਆ ਕਰੋ, ਅੱਖਾਂ ਦੀ ਰੋਸ਼ਨੀ ਤੇਜ਼ੀ ਨਾਲ ਵਧਣ ਲੱਗ ਜਾਵੇਗੀ ਤੇ ਨਾਲ ਹੀ ਕਦੇ ਵੀ ਘਟੇਗੀ ਵੀ ਨਹੀਂ। ਨੰਬਰ 15, ਚਾਹ ਪੀਣ ਤੋਂ ਬਾਅਦ ਠੰਡਾ ਪਾਣੀ ਪੀਣ ਨਾਲ ਦੰਦਾਂ ਵਿੱਚ ਪਾਇਰੀਏ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 16, ਔਰਤਾਂ ਜ਼ਿਆਦਾ ਮੇਕਅਪ ਨਾ ਕਰਿਆ ਕਰੋ, ਚਿਹਰਾ ਖਰਾਬ ਹੁੰਦਾ ਹੈ, ਚਮੜੀ ਢਿੱਲੀ ਪੈ ਜਾਂਦੀ ਹੈ, ਨਾਲ ਹੀ ਚਿਹਰੇ ਉੱਪਰ ਝੁਰੜੀਆਂ ਜ਼ਿਆਦਾ ਪੈਣ ਲੱਗ ਜਾਂਦੀਆਂ ਹਨ। ਨੰਬਰ 17, ਰਾਤ ਦੇ ਸਮੇਂ ਦਹੀਂ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਇਸ ਨਾਲ ਤੁਹਾਨੂੰ ਸਰਦੀ, ਖਾਂਸੀ ਅਤੇ ਜੋੜਾਂ ਦੇ ਦਰਦ ਦੀ ਸਮੱਸਿਆ ਵੀ ਹੋ ਸਕਦੀ ਹੈ। ਨੰਬਰ 18, ਚੌਲਾਂ ਦੇ ਪਾਣੀ ਦੀ ਤਸੀਰ ਠੰਡੀ ਹੁੰਦੀ ਹੈ, ਇਸ ਲਈ ਉਸ ਨੂੰ ਪੀ ਲਿਆ ਕਰੋ। ਇਸ ਨਾਲ ਹੀ ਪਿਸ਼ਾਬ ਜਲਣ, ਲਕੋਰੀਆ ਦੀ ਸਮੱਸਿਆ ਨੂੰ ਖਤਮ ਕਰਨ ਦਾ ਕੰਮ ਕਰਦਾ ਹੈ। ਨੰਬਰ 19, ਚਾਹ ਨੂੰ ਹਮੇਸ਼ਾ ਠੰਡਾ ਕਰਕੇ ਹੀ ਪੀਣਾ ਚਾਹੀਦਾ ਹੈ, ਕਿਉਂਕਿ ਜ਼ਿਆਦਾ ਗਰਮ ਚਾਹ ਪੀਣ ਨਾਲ ਕੈਂਸਰ ਦੀ ਬਿਮਾਰੀ ਹੋ ਸਕਦੀ ਹੈ। ਨੰਬਰ 20, ਸਬਜ਼ੀਆਂ ਨੂੰ ਜ਼ਿਆਦਾ ਦਿਨ ਫਰਿੱਜ ਵਿੱਚ ਰੱਖ ਕੇ ਨਾ ਖਾਓ। ਇਸ ਨਾਲ ਤੁਸੀਂ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ। ਪਹਿਲੇ ਸਮਿਆਂ ਵਿੱਚ ਫਰਿੱਜ ਨਹੀਂ ਹੁੰਦੇ ਸੀ, ਜਿਸ ਕਾਰਨ ਲੋਕ ਤਰੋ-ਤਾਜ਼ਾ ਖਾਣਾ ਬਣਾ ਕੇ ਖਾਂਦੇ ਸੀ ਤੇ ਵਧੇਰੇ ਤੰਦਰੁਸਤ ਰਹਿੰਦੇ ਸਨ। ਨੰਬਰ 21, ਕੱਚਾ ਲਸਣ ਖਾਣ ਨਾਲ ਦਿਲ ਮਜ਼ਬੂਤ ਰਹਿੰਦਾ ਹੈ ਅਤੇ ਇਹ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 22, ਬਸ ਆਪਣੇ ਆਪ ਨੂੰ ਸਮਝਾ ਲਓ, ਫਿਰ ਕਿਸੇ ਹੋਰ ਨੂੰ ਸਮਝਾਉਣ ਦੀ ਲੋੜ ਨਹੀਂ ਪਵੇਗੀ। ਨੰਬਰ 23, ਮੱਖਣ ਨੂੰ ਠੰਡਾ ਕਰਕੇ ਇੱਕ ਚਮਚ ਖਾਣ ਨਾਲ ਸਰੀਰ ਨੂੰ ਠੰਡਕ ਮਿਲਦੀ ਹੈ। ਨੰਬਰ 24। ਕਿਸੇ ਨੂੰ ਡਰ ਹੈ ਕਿ ਰੱਬ ਦੇਖਦਾ ਰਿਹਾ ਹੈ ਤੇ ਕਿਸੇ ਨੂੰ ਭਰੋਸਾ ਹੈ ਕਿ ਰੱਬ ਸਭ ਦੇਖ ਰਿਹਾ ਹੈ। ਨੰਬਰ 25। ਪੇਟ ਦੇ ਬਲ ਸੌਣ ਨਾਲ ਸਰੀਰ ਦਾ ਦਬਾਅ ਪਿੱਠ ਅਤੇ ਰੀੜ੍ਹ ਦੀ ਹੱਡੀ ਉੱਪਰ ਪੈਂਦਾ ਹੈ। ਇਹ ਸਿਹਤ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ 26। ਕਿਸੇ ਦੇ ਮਨ ਨੂੰ ਤੇ ਚੁੱਪ ਨੂੰ ਬਹੁਤ ਘੱਟ ਲੋਕ ਹੀ ਸਮਝ ਪਾਉਂਦੇ ਰਹੇ ਨੇ। ਨੰਬਰ 27। ਦਿਨ ਵਿੱਚ ਇੱਕ ਦੋ ਵਾਰ ਗੁਨਗੁਨਾ ਪਾਣੀ ਜ਼ਰੂਰ ਪੀਓ। ਇਸ ਨਾਲ ਤੁਹਾਡੇ ਦੰਦ ਕਦੇ ਵੀ ਖਰਾਬ ਨਹੀਂ ਹੋਣਗੇ। ਨੰਬਰ 28। ਕਿੰਨੀ ਅਜੀਬ ਜਿਹੀ ਗੱਲ ਹੈ ਕਿ ਮਨੁੱਖ ਮਨੁੱਖਤਾ ਨੂੰ ਛੱਡ ਕੇ ਪਰਮਾਤਮਾ ਦੀ ਖੋਜ ਕਰਦਾ ਹੈ। ਨੰਬਰ 29। ਰੋਜ਼ਾਨਾ ਕੋਕੋਨਟ ਆਇਲ ਦਾ ਇਸਤੇਮਾਲ ਕਰਨ ਨਾਲ ਤਵਚਾ ਤੇ ਵਾਲਾਂ ਲਈ ਬਹੁਤ ਹੀ ਜ਼ਿਆਦਾ ਲਾਭਕਾਰੀ ਹੁੰਦਾ ਹੈ। ਨੰਬਰ 29। ਚੰਗਾ ਬਿਸਤਰ ਜੁਟਾਉਣ ਦੇ ਸਫ਼ਰ ਵਿੱਚ ਨੀਂਦ ਉੱਡ ਜਾਂਦੀ ਹੈ ਤੇ ਚੰਗਾ ਭੋਜਨ ਜੁਟਾਉਣ ਵਿੱਚ ਭੁੱਖ ਗਾਇਬ ਹੋ ਜਾਂਦੀ ਹੈ। ਨੰਬਰ 31। ਹਰ ਰੋਜ਼ ਕਾਲੇ ਛੋਲਿਆਂ ਦਾ ਸੇਵਨ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਵਿੱਚ ਫਾਈਬਰ, ਪ੍ਰੋਟੀਨ ਅਤੇ ਵਿਟਾਮਿਨ ਭਰਪੂਰ ਮਾਤਰਾ ਵਿੱਚ ਹੁੰਦੇ ਹਨ, ਜੋ ਕਿ ਤੁਹਾਡੇ ਸਰੀਰ ਨੂੰ ਊਰਜਾ ਪ੍ਰਦਾਨ ਕਰਦੇ ਹਨ। ਨੰਬਰ 32। ਗਰੀਬੀ ਵਿੱਚ ਨੀਂਦ ਚੰਗੀ ਆਉਂਦੀ ਹੈ, ਪਰ ਭੁੱਖ ਦੁੱਖ ਦਿੰਦੀ ਹੈ ਅਤੇ ਪੈਸੇ ਨਾ ਹੋਣ ਤਾਂ ਸ਼ੌਂਕ ਹੁੰਦੇ ਨੇ, ਪੈਸੇ ਆਉਂਦੇ ਹੀ ਸ਼ੌਂਕ ਮਰ ਜਾਂਦੇ ਨੇ। ਨੰਬਰ 33। ਹਰ ਰੋਜ਼ ਕੁਝ ਮਿੰਟਾਂ ਲਈ ਯੋਗ ਦਾ ਅਭਿਆਸ ਜ਼ਰੂਰ ਕਰਨਾ ਚਾਹੀਦਾ ਹੈ। ਇਹ ਤੁਹਾਡੀ ਸਰੀਰਕ ਅਤੇ ਮਾਨਸਿਕ ਸ਼ਕਤੀ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰਦਾ ਹੈ। ਨੰਬਰ 34। ਮਿਲੇ ਤਾਂ ਦੁੱਖ, ਨਾ ਮਿਲੇ ਤਾਂ ਹੀ ਵੀ ਦੁੱਖ, ਇਹ ਸੰਸਾਰ ਕੇਵਲ ਦੁਖੀ ਹੈ। ਨੰਬਰ 35। ਨਿੰਬੂ ਪਾਣੀ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਤੁਹਾਡੀ ਪਾਚਨ ਸ਼ਕਤੀ ਵਿੱਚ ਵਾਧਾ ਹੋ ਸਕਦਾ ਹੈ। ਨੰਬਰ 36। ਖੂਬੀਆਂ ਤੇ ਖਾਮੀਆਂ ਸਾਰਿਆਂ ਵਿੱਚ ਹੁੰਦੀਆਂ ਨੇ। ਇੰਨੇ ਬਿਹਤਰ ਨੂੰ ਨਾ ਲੱਭੋ ਕਿ ਤੁਸੀਂ ਸਭ ਤੋਂ ਵਧੀਆ ਗਵਾ ਬੈਠੋ। ਨੰਬਰ 37। ਅਦਰਕ ਤੇ ਲਸਣ ਦਾ ਸੇਵਨ ਤੁਹਾਡੇ ਇਮਿਊਨਿਟੀ ਸਿਸਟਮ ਨੂੰ ਮਜ਼ਬੂਤੀ ਪ੍ਰਦਾਨ ਕਰਦਾ ਹੈ। ਨੰਬਰ 38।
ਚਿਹਰੇ ਤੋਂ ਮੁਸਕਰਾਹਟ ਖੋਹਣ ਵਾਲੇ ਉਹ ਹੁੰਦੇ ਨੇ ਜਿਨ੍ਹਾਂ ਨੂੰ ਦੱਸ ਦਿੱਤਾ ਜਾਵੇ ਕਿ ਤੁਸੀਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੋ। ਨੰਬਰ 39। ਆਪਣੇ ਚਿਹਰੇ ਨੂੰ ਹੱਥ ਲਗਾਉਣ ਤੋਂ ਪਹਿਲਾਂ ਹੱਥਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਚਿਹਰੇ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 40। ਗਰਮ ਪਾਣੀ ਦੀ ਬੋਤਲ ਨਾਲ ਗੋਡਿਆਂ ਅਤੇ ਸਰੀਰ ਦੇ ਕਿਸੇ ਵੀ ਹਿੱਸੇ ਦੇ ਦਰਦ ਨੂੰ ਘੱਟ ਕਰਨ ਵਿੱਚ ਮਦਦ ਮਿਲਦੀ ਹੈ। ਹਾਂਜੀ, ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਧੰਨਵਾਦ ਜੀ ਸਾਰਿਆਂ ਦਾ।